ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਸਾਨੂੰ ਇੱਕ ਕਾਲ ਵੀ ਆਈ ਸੀ ਤੇ ਤੁਸੀਂ ਸਾਹਮਣੇ ਵੇਖ ਸਕਦੇ ਹੋ ਆਪਾਂ ਕਿੱਥੇ ਖੜੇ ਹਾਂ, ਹਿੰਮਤ NGO ਦੇ ਦਫ਼ਤਰ। ਇਹ ਨਾ ਬਹੁਤ ਜ਼ਿਆਦਾ, ਮਤਲਬ ਇਹਦੇ ਨਾਲ ਐਕਸੀਡੈਂਟ ਵੀ ਬਹੁਤ ਜ਼ਿਆਦਾ ਹੁੰਦੇ ਆ। ਤੇ ਜਦੋਂ ਇੱਕ ਗੱਡੀਆਂ ਸਪੀਡ ਲੰਘਦੀਆਂ ਆ ਤੇ ਕਈ ਵਾਰ ਗੱਡੀਆਂ ਉੱਧਰ ਓਵਰਟੇਕ ਕਰਨ ਲੱਗਿਆ, ਬਾਈਕ ਵਾਲੇ ਇੱਧਰ ਹੁੰਦੇ ਤੇ ਉਹਨਾਂ ਦੇ ਬੂਟੇ ਬਹੁਤ ਜ਼ਿਆਦਾ ਵੱਜਦੇ ਤੇ ਕਈਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਤੇ ਇਸ ਕਰਕੇ ਅੱਜ ਸਾਨੂੰ ਕਾਲ ਆਈ ਸੀ ਕਿ ਆਪਾਂ ਸੇਵਾ ਕਰਨੀ ਆ ਤੇ ਆਪਾਂ ਆਪਣੀ ਟੀਮ ਲੈ ਕੇ ਪਹੁੰਚੇ ਆ। ਤੇ ਆਪਾਂ ਦੋ ਹੀ ਅਜੇ ਲੱਗੇ ਆ ਤੇ ਬਾਕੀ ਮੁੰਡੇ ਆ ਰਹੇ ਆ ਤੇ ਮਿਲਦੇ ਆ ਤੁਹਾਨੂੰ ਅੱਗੇ। ਤੇ ਇਦਾਂ ਹੀ ਸੇਵਾ ਲੱਗੀ ਰਹੂਗੀ ਤੇ ਜੇ ਤੁਸੀਂ ਵਲੋਗ ਨੂੰ ਪਿਆਰ ਦਿਓਗੇ ਤੇ ਆਪਾਂ ਲੱਗੇ ਰਵਾਂਗੇ ਵੱਧ ਤੋਂ ਵੱਧ। ਤੇ ਤੁਸੀਂ ਸਾਡਾ ਵੱਧ ਤੋਂ ਵੱਧ ਸਹਿਯੋਗ ਕਰਿਓ। ਜੇ ਤੁਸੀਂ ਪਹੁੰਚ ਸਕਦੇ, ਤੁਸੀਂ ਵੀ ਪਹੁੰਚਿਓ। ਤੇ ਇਹ ਨਹੀਂ ਹੈ ਕਿ ਇੱਥੇ ਪਹੁੰਚਣਾ ਆ, ਤੁਸੀਂ ਇਹ ਵੀ ਕਰ ਸਕਦੇ ਹੋ ਕਿ ਆਪਣੇ ਆਪਣੇ ਇਲਾਕਿਆਂ 'ਚ ਵੀ ਕਰ ਸਕਦੇ ਹੋ। ਤੇ ਆਪਣੇ ਇਲਾਕੇ ਸਾਫ਼ ਕਰੋ। ਤੇ ਇਹ ਨਹੀਂ ਹੈ ਕਿ ਪੂਰੇ ਬੂਟੇ ਵੱਢ ਦੇਣੇ, ਜਿਹੜੇ ਬਹੁਤ ਜ਼ਿਆਦਾ ਉਜਾੜ ਆ ਜਿੱਥੇ ਵੀ ਉੱਥੇ।
ਕਹਿਣ ਦਾ ਮਤਲਬ ਇਹ ਹੈ ਕਿ ਆਪਣੇ ਏਰੀਆ ਨੂੰ ਸਾਫ਼ ਸੁਥਰਾ ਤੇ ਸੇਫ ਬਣਾਉਣਾ ਵਾ। ਤੇ ਬਾਕੀ ਸ਼ੁਰੂ ਕਰਨ ਦੀ ਗੱਲ ਹੁੰਦੀ ਹੈ, ਜਦੋਂ ਆਪਾਂ ਇੱਕ ਜਣਾ ਸ਼ੁਰੂ ਕਰਾਂਗੇ, ਦੋ ਜਣੇ ਸ਼ੁਰੂ ਕਰਾਂਗੇ ਤੇ ਵੇਖੋ ਵੇਖੀ ਹੋ ਸਕਦਾ ਨਾਲ ਹੋਰ ਵੀ ਜੁੜ ਜਾਣ। ਤੇ ਬਾਕੀ ਮਿਲਦੇ ਆ ਜੀ ਅੱਗੇ ਅੱਗੇ, ਵਲੌਗ ਦੇ ਵਿੱਚ ਜੁੜੇ ਰਹੋ।
ਤੇ ਆਪਾਂ ਕਰ ਰਹੇ ਸੀ ਫੁੱਟ ਪਾਰਕ ਦੀ ਸਫਾਈ। ਬਹੁਤ ਜ਼ਿਆਦਾ ਵੇਖੋ, ਆਹ ਜਿਹੜੀ ਸਾਫ਼ ਕੀਤਾ ਨਾ, ਉਹ ਇਹਦੇ ਵਰਗਾ ਸੀ ਪੂਰਾ। ਆਹ ਜਿੰਨਾ ਵੀ ਹੋਇਆ, ਵੇਖੋ ਕਿੰਨਾ ਘਾਹ। ਇਹ ਕੁਛ ਇੱਧਰ ਉੱਧਰ ਵਿਖਦਾ ਨਹੀਂ ਸੀ। ਨਾਲੇ ਜਦੋਂ ਬਾਈਕਾਂ ਵਾਲੇ ਲੰਘਦੇ ਨਾ, ਉਹਨਾਂ ਦੇ ਵੱਜਦਾ ਬਹੁਤ ਜ਼ਿਆਦਾ ਸੀ ਤੇ ਕਿੰਨਾ ਬੁਰਾ ਲੱਗਣ ਡਿਆ ਆ। ਆਪਾਂ ਇਹ ਨਹੀਂ ਚਾਹੁੰਦੇ ਵੀ ਸਾਡੇ ਏਰੀਏ 'ਚ ਇਹ ਚੀਜ਼ ਹੋਵੇ। ਤੇ ਆਪਾਂ ਵੇਖੋ ਹੁਣ ਆਹ ਸਾਡੀ ਟੀਮ ਲੱਗੀ ਆ ਤੇ ਸਾਫ਼ ਕਰਦੇ ਕਰਦੇ ਸਾਨੂੰ ਲੱਗ ਗਈ ਭੁੱਖ। ਤੇ ਹੁਣ ਆਪਾਂ ਖਾ ਰਹੇ ਆ ਭੇਲਪੂਰੀ। ਅੱਧਿਆਂ ਨੇ ਖਾ ਲਈ ਆ ਤੇ ਆਹ ਭਾਊ ਸਾਡਾ ਹੌਲੀ ਹੌਲੀ ਖਾਂਦਾ ਆ ਜੀ। ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਇਹ ਕੰਮ ਵਧੀਆ ਆ ਕਿ ਨਹੀਂ ਤੁਹਾਡੀ ਸੋਚ ਮੁਤਾਬਕ। ਸਾਡੀ ਸੋਚ ਮੁਤਾਬਕ ਤੇ ਵਧੀਆ ਆ, ਕਿਉਂਕਿ ਇਹ ਇੱਕ ਸੇਵਾ ਆ ਤੇ ਸਾਡਾ ਮਕਸਦ ਹੀ ਇਹ ਆ ਸਾਡੀ ਟੀਮ ਦਾ ਸੇਵਾ, ਮੇਨ ਸੇਵਾ। ਹੁਣ ਆਹ ਥੋੜ੍ਹੇ ਦਿਨ ਪਹਿਲਾਂ ਫਲੱਡ ਆਏ ਸੀ, ਸਾਡੀ ਟੀਮ ਪੂਰੀ ਉੱਥੇ ਹੀ ਕੰਮ ਕਰਦੀ ਸੀ। ਤੇ ਹੁਣ ਫਲੱਡਾਂ ਤੋਂ ਬਾਅਦ ਆਪਾਂ ਰੋਡ ਦੀ ਸਫਾਈ ਕਰ ਰਹੇ ਹਾਂ। ਤੇ ਅੱਜ ਦਾ ਦਿਨ ਹੀ ਨਹੀਂ ਕਰਾਂਗੇ, ਤੁਹਾਨੂੰ ਅੱਗੇ ਵੀ ਮਿਲਦੇ ਰਵਾਂਗੇ। ਤੇ ਜੁੜੇ ਰਹੋ, ਰੋਜ਼ ਦੀ ਰੋਜ਼ ਤੁਹਾਨੂੰ ਅਪਡੇਟ ਦੇਵਾਂਗੇ ਕਿ ਅੱਜ ਕਿੰਨਾ ਕੀਤਾ, ਅੱਜ ਕਿੰਨਾ ਕੀਤਾ, ਆਫਟਰ ਬਿਫੋਰ ਦੀ ਵੀਡੀਓ ਪਾਵਾਂਗੇ। ਤੇ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਤੱਕ, ਜੁੜੇ ਰਹੋ ਅੰਮ੍ਰਿਤਸਰ ਵਲੌਗ ਦੇ ਨਾਲ। ਲਓ ਜੀ, ਜਿੱਦਾਂ ਆਪਾਂ ਤੁਹਾਨੂੰ ਸਵੇਰੇ ਵਿਖਾਇਆ ਸੀ ਕਿ ਬਹੁਤ ਜ਼ਿਆਦਾ, ਬਹੁਤ ਜਿਹਨੂੰ ਜ਼ਿਆਦਾ ਕਹਿੰਦੇ ਨਾ ਕਿ ਇੱਥੇ ਬਹੁਤ ਜ਼ਿਆਦਾ ਖਲਾਰਾ ਸੀ, ਤੇ ਆਹ ਤੁਸੀਂ ਵੇਖ ਹੀ ਸਕਦੇ, ਆਹੀ ਸਵੇਰ ਵਾਲੀ ਜਗ੍ਹਾ ਆ। ਤੇ ਹੁਣ ਵੇਖੋ, ਤੇ ਆਹ ਹੁਣ ਦੋ ਮੁੰਡੇ ਆਰੀਆਂ ਤੇ ਆ ਤੇ ਇੱਕ ਮੁੰਡਾ ਝਾੜੂ ਤੇ ਆ, ਨਾਲ ਨਾਲ ਵੀ ਕੂੜਾ ਵੀ ਚੁੱਕੀ ਜਾ ਰਹੇ ਆ। ਤੇ ਆਪਾਂ ਉਹ ਐਂਡ ਤੱਕ ਜਾਵਾਂਗੇ, ਉਹ ਐਂਡ ਤੱਕ ਜਿੱਥੇ ਤੱਕ ਤੁਹਾਡੀ ਨਜ਼ਰ ਜਾਂਦੀ ਨਾ, ਖੰਡੇ ਵਾਲੇ ਚੌਂਕ ਤੱਕ, ਉੱਥੋਂ ਤੱਕ ਜਾਵਾਂਗੇ। ਫਿਰ ਉੱਥੋਂ ਮਜੀਠਾ ਰੋਡ ਤੋਂ ਲੈ ਕੇ ਮਜੀਠਾ ਰੋਡ ਬਾਈਪਾਸ ਤੱਕ ਜਾਵਾਂਗੇ। ਤੇ ਕੱਲ੍ਹ ਨੂੰ ਸਾਡੇ ਆ ਭਾਜੀ ਹੋਰੀ ਹੋਰ ਸਹਿਯੋਗ ਕਰ ਰਹੇ ਆ। ਕੱਲ੍ਹ ਨੂੰ ਇੱਕ ਨਵੀਂ ਰੇਹੜੀ ਆ ਰਹੀ ਆ, ਇੱਕ ਮਾਲੀ ਆ ਰਿਹਾ ਵਾ ਤੇ ਇੱਕ ਮਜ਼ਦੂਰ ਆਏਗਾ ਤੇ ਸਾਡੇ 10 ਕੁ ਵਲੰਟੀਅਰ ਹੋਣਗੇ।
ਮਤਲਬ ਆਪਾਂ 12-13 ਜਾਣੇ ਹੋਵਾਂਗੇ ਤੇ ਅੱਜ ਦੇ ਫਸਟ ਡੇ ਸੀ, ਤਾਂ ਕਰਕੇ ਸਮਾਨ ਬਹੁਤ ਘੱਟ ਸੀ ਤੇ ਸਾਨੂੰ ਨੌਲੇਜ ਨਹੀਂ ਸੀ, ਕਿਉਂਕਿ ਇਹ ਕੰਮ ਆਪਾਂ ਪਹਿਲੀ ਵਾਰੀ ਸ਼ੁਰੂ ਕੀਤਾ ਵਾ। ਤੇ ਜੁੜੇ ਰਹੋ ਵਲੌਗ ਦੇ ਨਾਲ, ਕੱਲ੍ਹ ਤੁਹਾਨੂੰ ਫੇਰ ਨਵੀਂ ਅਪਡੇਟ ਦੇ ਨਾਲ। ਲਓ ਜੀ, 5:15 ਹੋ ਗਏ ਆ ਤੇ ਹੁਣ ਆਪਾਂ ਸਮਾਨ ਸਮੇਟਣ ਡੇ ਆ, ਕਿਉਂਕਿ ਸਵੇਰ ਦੇ ਲੱਗੇ 12 ਵਜੇ ਦੇ ਤੇ ਫਸਟ ਸਟਾਰਟ ਕੀਤਾ ਸੀ। ਇੱਥੋਂ ਲੈ ਕੇ ਤੇ ਉਹ ਉੱਥੋਂ ਤੱਕ ਹੋਇਆ ਹਜੇ। ਹਜੇ ਇਕੱਲੇ ਬੂਟੇ ਹੀ ਸਾਫ਼ ਕੀਤੇ ਆ, ਹਜੇ ਘਾਹ ਸਾਫ਼ ਕਰਨਾ ਹੈ। ਮਿਲਦੇ ਆ ਕੱਲ੍ਹ ਤੁਹਾਨੂੰ ਨਵੀਂ ਅਪਡੇਟ ਦੇ ਨਾਲ, ਜੁੜੇ ਰਹੋ। ਲਓ ਜੀ, ਤੇ ਆਪਾਂ ਹੁਣ ਕੱਲ੍ਹ ਵਾਸਤੇ ਰੇਹੜੀ ਲੈ ਕੇ ਜਾ ਰਹੇ ਆ। ਤੇ ਇਹਨਾਂ ਨੂੰ ਕਿਹਾ ਸੀ ਕਿ ਆਟੋ ਦੇ ਪਿੱਛੇ ਲਦਾ ਲੈਂਦੇ ਆ, ਇਹ ਕਹਿੰਦੇ ਨਹੀਂ, ਸੇਵਾ ਕਰਨੀ ਆ। ਮੈਂ ਕਿਹਾ ਕਰੋ ਹੁਣ ਸੇਵਾ। ਹੁਣ ਥੋੜ੍ਹੀ ਜਿਹੀ ਕਿਲੋਮੀਟਰ ਚਲਾਈ ਹੋਣੀ ਤੇ ਕਹਿੰਦੇ ਹੁਣ ਲੱਕ ਰਹਿ ਗਿਆ। ਕੋਈ ਨਹੀਂ ਬਾਊ, ਤੁਹਾਨੂੰ ਜਾ ਕੇ ਸੇਬ ਖਵਾਉਂਦੇ ਆ, ਖਿੱਚ ਕੇ ਰੱਖੋ ਕੰਮ। ਮਿਲਦੇ ਆ ਤੁਹਾਨੂੰ ਇਹਨੂੰ।